ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪੰਜਾਬੀਆਂ ਦੀ ਪਹਿਲੀ ਪਸੰਦ ਜੀ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ ਬਣਾ ਕੇ ਤਿਆਰ ਕਰਾਂਗੇ, ਜਿਹਦੇ ਲਈ ਮੈਂ ਸਭ ਤੋਂ ਪਹਿਲਾਂ ਜਿਹੜਾ ਆਪਣਾ ਪਾਣੀ ਹੈ ਉਹ ਗਰਮ ਹੋਣ ਦੇ ਲਈ ਰੱਖ ਦਊਂਗੀ ਤੇ ਉਸ ਤੋਂ ਬਾਅਦ ਆਪਾਂ ਜਿਹੜਾ ਸਾਡਾ ਸਾਗ ਹੈ ਉਹਨੂੰ ਆਪਾਂ ਦੇਖਾਂਗੇ, ਕੱਟਾਂਗੇ। ਤੇ ਪਾਣੀ ਆਪਾਂ ਕੁੱਕਰ ਦੇ ਵਿੱਚ ਪਾ ਲਿਆ ਤੇ ਇਸ ਨੂੰ ਗੈਸ ਤੇ ਚੜ੍ਹਾ ਦਿੱਤਾ ਹੈ। ਸਾਗ ਆਪਾਂ ਬੇਸ਼ੱਕ ਜੀ ਕੁੱਕਰ ਦੇ ਵਿੱਚ ਹੀ ਬਣਾਵਾਂਗੇ, ਬਟ ਇਹ ਬਿਨਾਂ ਸੀਟੀਆਂ ਤੋਂ ਬਣਵਾਵਾਂਗੇ, ਕਿਉਂਕਿ ਅਗਰ ਆਪਾਂ ਸੀਟੀਆਂ ਲਵਾ ਕੇ ਸਾਗ ਬਣਾਉਂਦੇ ਹਾਂ ਤਾਂ ਜਿਹੜੀ ਸਾਗ ਦੀ ਕੜੱਤਣ ਨਹੀਂ ਜਾਂਦੀ। ਇਸ ਕਰਕੇ ਆਪਾਂ ਸੀਟੀ ਨਹੀਂ ਲਗਵਾਵਾਂਗੇ, ਸਿਰਫ ਕੁੱਕਰ ਦਾ ਯੂਜ਼ ਕਰਾਂਗੇ। ਸਾਗ ਮੈਂ ਧੋ ਕੇ ਸੁਕਾ ਲਿਆ ਹੈ ਤੇ ਹੁਣ ਆਪਾਂ ਇਹਨੂੰ ਕੱਟ ਕੇ ਤਿਆਰ ਕਰਾਂਗੇ। ਆਪਾਂ ਸਾਗ ਨੂੰ ਦਾਤੀ ਦੇ ਨਾਲ ਹੀ ਕੱਟ ਕੇ ਤਿਆਰ ਕਰਾਂਗੇ, ਕਿਉਂਕਿ ਮਸ਼ੀਨ ਨਾਲ ਕੱਟਿਆ ਗਿਆ ਸਾਗ ਮੈਨੂੰ ਪਸੰਦ ਨਹੀਂ ਆਉਂਦਾ, ਉਹ ਬਿਲਕੁਲ ਹੀ ਪਤਲਾ ਹੋ ਜਾਂਦਾ। ਇਸ ਕਰਕੇ ਆਪਾਂ ਜਦੋਂ ਵੀ ਸਾਗ ਬਣਾਉਂਦੇ ਹਾਂ ਇਸੀ ਦਾਤੀ ਦਾ ਯੂਜ਼ ਕਰਦੇ ਹਾਂ ਤੇ ਮੈਨੂੰ ਵੀ ਇਸੀ ਦਾਤੀ ਦੇ ਨਾਲ ਜਿਹੜਾ ਸਾਗ ਹੈ ਕੱਟਣ ਦੀ ਸ਼ੁਰੂ ਤੋਂ ਹੀ ਆਦਤ ਹੈ ਤੇ ਇਸੀ ਦਾਤੀ ਦੇ ਨਾਲ ਆਪਾਂ ਜਿਹੜਾ ਸਾਗ ਹੈ ਉਹ ਆਪਣਾ ਕੱਟ ਕੇ ਤਿਆਰ ਕਰ ਲਵਾਂਗੇ। ਦਾਤੀ ਦੇ ਨਾਲ ਸਾਗ ਕੱਟਦੇ ਸਮੇਂ ਤੁਸੀਂ ਸਿਰਫ ਇਹੀ ਧਿਆਨ ਰੱਖਣਾ ਹੈ ਕਿ ਜਿੰਨਾ ਕੁ ਸਾਗ ਤੁਹਾਡੇ ਹੱਥ ਵਿੱਚ ਆ ਸਕੇ ਤੁਸੀਂ ਉਨਾ ਹੀ ਲੈਣਾ ਹੈ। ਤੇ ਉਸ ਤੋਂ ਬਾਅਦ ਅਗਰ ਤੁਸੀਂ ਪਹਿਲੀ ਵਾਰ ਦਾਤੀ ਦਾ ਯੂਜ਼ ਕਰਦੇ ਹੋ, ਤੁਸੀਂ ਤੁਹਾਨੂੰ ਨਹੀਂ ਯੂਜ਼ ਕਰਨਾ ਆਉਂਦਾ, ਤਾਂ ਤੁਸੀਂ ਸਭ ਤੋਂ ਪਹਿਲਾਂ ਤਾਂ ਜਿਹੜੀ ਸਾਗ ਦੀ ਕੁਆਂਟਿਟੀ ਉਹ ਹੱਥ ਦੇ ਵਿੱਚ ਬਹੁਤ ਹੀ ਜ਼ਿਆਦਾ ਥੋੜ੍ਹੀ ਲੈਣੀ ਹੈ। ਉਸ ਤੋਂ ਬਾਅਦ ਆਪਣਾ ਜਿਹੜਾ ਹੱਥ ਹੈ ਉਹ ਥੋੜ੍ਹਾ ਜਿਹਾ ਧਿਆਨ ਨਾਲ ਬਚਾ ਕੇ ਚਲਾਉਣਾ ਹੈ, ਕਿਉਂਕਿ ਮੈਨੂੰ ਤਾਂ ਚਲੋ ਸ਼ੁਰੂ ਤੋਂ ਆਦਤ ਹੈ, ਇਸ ਕਰਕੇ ਆਪਾਂ ਤਾਂ ਕੱਟ ਲੈਂਦੇ ਹਾਂ, ਪਰ ਅਗਰ ਤੁਸੀਂ ਨਵੇਂ ਨਵੇਂ ਹੋ, ਤੁਸੀਂ ਦਾਤੀ ਦਾ ਯੂਜ਼ ਨਹੀਂ ਕਰਨਾ ਜਾਣਦੇ ਹੋ, ਤਾਂ ਪਲੀਜ਼ ਪਹਿਲੀ ਵਾਰ ਯੂਜ਼ ਕਰਨ ਵੇਲੇ ਖਾਸ ਧਿਆਨ ਰੱਖਿਆ ਕਰੋ। ਤੇ ਇਸੇ ਤਰ੍ਹਾਂ ਮੈਂ ਜਿੰਨਾ ਕੁ ਮੇਰੇ ਹੱਥ ਦੇ ਵਿੱਚ ਸਾਗ ਆਉਂਦਾ ਹੈ ਉਨਾ ਕੁ ਸਾਗ ਲੈ ਕੇ ਆਪਾਂ ਦਾਤੀ ਦੇ ਨਾਲ ਕੱਟ ਕੇ ਤਿਆਰ ਕਰ ਰਹੇ ਹਾਂ। ਮੈਂ ਫੇਰ ਤੁਹਾਨੂੰ ਦੁਬਾਰਾ ਤੋਂ ਦਿਖਾ ਰਹੀ ਹਾਂ। ਸਭ ਤੋਂ ਪਹਿਲਾਂ ਆਪਾਂ ਜਿੰਨਾ ਕੁ ਸਾਗ ਆਪਣੇ ਹੱਥ 'ਚ ਆਊਗਾ ਆਪਣਾ ਉਨਾ ਕੁ ਲੈਣਾ ਹੈ। ਉਸ ਤੋਂ ਬਾਅਦ ਆਪਾਂ ਇਸ ਨੂੰ ਗੱਭੇ 'ਤੇ ਕੱਟ ਕੇ ਜੀ ਇਸ ਨੂੰ ਦੋ ਹਿੱਸਿਆਂ ਦੇ ਵਿੱਚ ਕਰਨਾ ਹੈ। ਦੋ ਹਿੱਸਿਆਂ ਵਿੱਚ ਕਰਨ ਤੋਂ ਬਾਅਦ ਆਪਾਂ ਇਸ ਨੂੰ ਬਿਲਕੁਲ ਹੀ ਬਰੀਕ ਬਰੀਕ ਕੱਟ ਕੇ ਤਿਆਰ ਕਰ ਲਵਾਂਗੇ। ਸਾਗ ਆਪਣਾ ਜੀ ਕੱਟ ਕੇ ਤਿਆਰ ਹੈ ਤੇ ਤੁਸੀਂ ਦੇਖ ਹੀ ਸਕਦੇ ਹੋ ਮੈਂ ਇਸ ਨੂੰ ਕਿੰਨਾ ਬਰੀਕ ਕੱਟਿਆ। ਜਿੰਨਾ ਤੁਹਾਤੇ ਹੋ ਸਕੇ ਤੁਸੀਂ ਇਸ ਨੂੰ ਉਨਾ ਬਰੀਕ ਕੱਟ ਕੇ ਤਿਆਰ ਕਰਨਾ ਹੈ। ਤੇ ਚਲੋ ਸਾਗ ਤਾਂ ਚਲੋ ਆਪਣਾ ਕੱਟਿਆ ਗਿਆ, ਹੁਣ ਆਪਾਂ ਜਿਹੜਾ ਪਾਣੀ ਗਰਮ ਹੋਣ ਦੇ ਲਈ ਰੱਖਿਆ ਸੀਗਾ ਆਪਾਂ ਉਹ ਚੈੱਕ ਕਰ ਲੈਂਦੇ ਹਾਂ ਤੇ ਉਸ ਦੇ ਵਿੱਚ ਹੀ ਆਪਣਾ ਜਿਹੜਾ ਸਾਗ ਹੈ ਉਹ ਪਾ ਦੇਵਾਂਗੇ। ਪਾਣੀ ਸਾਡਾ ਪੂਰੀ ਤਰ੍ਹਾਂ ਉਬਲ ਰਿਹਾ ਹੈ, ਇਸ ਕਰਕੇ ਹੁਣ ਆਪਾਂ ਜਿਹੜਾ ਸਾਗ ਇਹਦੇ ਵਿੱਚ ਐਡ ਕਰ ਦੇਵਾਂਗੇ। ਤੁਸੀਂ ਸਾਗ ਨਾਲ ਦੀ ਨਾਲ ਕੱਟ ਕੇ ਹੀ ਪਾਣੀ ਦੇ ਵਿੱਚ ਐਡ ਕਰਦੇ ਰਹਿਣਾ ਹੈ। ਜਿੰਨੀ ਜਿੰਨਾ ਕੁ ਸਾਗ ਕੱਟਿਆ ਜਾਊਗਾ ਉਨਾ ਕੁ ਅਸੀਂ ਨਾਲ ਦੀ ਨਾਲ ਜਿਹੜਾ ਉਹ ਆਪਾਂ ਕੁੱਕਰ ਦੇ ਵਿੱਚ ਪਾਈ ਜਾਵਾਂਗੇ। ਆਪਾਂ ਜਿਹੜਾ ਅੱਜ ਸਾਗ ਬਣਾ ਰਹੇ ਉਹ ਬਹੁਤ ਹੀ ਥੋੜ੍ਹੀ ਕੁਆਂਟਿਟੀ ਦੇ ਵਿੱਚ ਹੀ ਬਣਾ ਰਹੇ ਹਾਂ, ਇਸ ਕਰਕੇ ਆਪਾਂ ਜਿਹੜਾ ਇਹ ਦੋ ਵਾਰ ਕਰਕੇ ਹੀ ਸਾਗ ਇਹਦੇ ਵਿੱਚ ਪਾ ਦੇਵਾਂਗੇ। ਸਾਗ ਕੁੱਕਰ ਦੇ ਵਿੱਚ ਪਾਉਣ ਤੋਂ ਬਾਅਦ ਆਪਾਂ ਇਸ ਨੂੰ ਕੜਛੀ ਦੇ ਨਾਲ ਹੌਲੀ ਹੌਲੀ ਦੱਬਾਂਗੇ ਤਾਂ ਕਿ ਜਿਹੜਾ ਸਾਡਾ ਸਾਗ ਹੈ ਉਹ ਪਾਣੀ ਦੇ ਵਿੱਚ ਪੂਰੀ ਤਰ੍ਹਾਂ ਮਿਕਸ ਹੋ ਸਕੇ ਤੇ ਇਹ ਜਲਦੀ ਹੀ ਗਲ ਜਾਵੇ, ਤਾਂ ਕਿ ਜਿਹੜਾ ਆਪਾਂ ਦੂਜਾ ਸਾਗ ਪਾਈਏ ਉਹ ਵੀ ਇਸ ਦੇ ਵਿੱਚ ਪੂਰੀ ਤਰ੍ਹਾਂ ਮਿਕਸ ਹੋ ਜਾਵੇ, ਜਿਵੇਂ ਤੁਸੀਂ ਦੇਖ ਹੀ ਰਹੇ ਹੋ।
ਬਾਕੀ ਦਾ ਜਿਹੜਾ ਸਾਡਾ ਜੀ ਸਾਗ ਕੱਟਣ ਤੋਂ ਰਹਿੰਦਾ ਸੀਗਾ, ਉਹ ਵੀ ਆਪਣਾ ਕੱਟ ਕੇ ਤਿਆਰ ਸੀਗਾ ਅਤੇ ਉਹ ਵੀ ਆਪਾਂ ਕੁੱਕਰ ਦੇ ਵਿੱਚ ਐਡ ਕਰ ਦਿੱਤਾ ਹੈ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਜੋ ਸਾਗ ਆਪਾਂ ਪਹਿਲਾਂ ਪਾਇਆ ਹੋਇਆ ਸੀਗਾ, ਉਸ ਨੂੰ ਆਪਾਂ ਉੱਪਰ ਕਰ ਦੇਵਾਂਗੇ ਅਤੇ ਅਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਅਤੇ ਸਾਗ ਸਾਡਾ ਸਾਰਾ ਕੁੱਕਰ ਦੇ ਵਿੱਚ ਪਾ ਦਿੱਤਾ ਗਿਆ ਹੈ ਜੀ। ਹੁਣ ਆਪਾਂ ਇਸ ਦੇ ਵਿੱਚ ਇੱਕ ਵੱਡਾ ਚਮਚ ਜਿਹੜਾ ਜੀ ਨਮਕ ਦਾ ਹੁੰਦਾ, ਉਹ ਪਾਵਾਂਗੇ। ਨਮਕ ਪਾਉਣ ਦੇ ਨਾਲ ਕੀ ਹੋਊਗਾ, ਜਿਹੜਾ ਆਪਣਾ ਸਾਗ ਹੈ ਜੀ ਉਹ ਜਲਦੀ ਗਲ ਜੂਗਾ ਅਤੇ ਜਲਦੀ ਬਣ ਕੇ ਤਿਆਰ ਹੋ ਜੂਗਾ। ਸਾਗ ਨੂੰ ਕੁੱਕਰ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਇਸ ਦੇ ਵਿੱਚ ਹੁਣ ਨਮਕ, ਸਾਗ ਨੂੰ ਚੰਗੀ ਤਰ੍ਹਾਂ ਪੰਦਰਾਂ ਤੋਂ ਵੀਹ ਮਿੰਟ ਰਿੱਝਣ ਤੋਂ ਬਾਅਦ ਆਪਾਂ ਇਸ ਦੇ ਵਿੱਚ ਇੱਕ ਚਮਚ ਜਿਹੜਾ ਵੱਡਾ ਹੁੰਦਾ ਹੈ ਜੀ ਉਹ ਨਮਕ ਦਾ ਪਾ ਕੇ ਇਸ ਨੂੰ ਛੱਡ ਦੇਵਾਂਗੇ ਅਤੇ ਉਸ ਤੋਂ ਬਾਅਦ ਆਪਾਂ ਆਪਣੀ ਜਿਹੜੀ ਸਾਗ ਦੀ ਬਾਕੀ ਦੀ ਜਿਹੜੀ ਤਿਆਰੀ ਰਹਿੰਦੀ ਹੈ ਉਹ ਕਰ ਲਵਾਂਗੇ। ਨਮਕ ਪਾ ਦਿੱਤਾ ਹੈ ਅਤੇ ਹੁਣ ਆਪਾਂ ਇਸ ਨੂੰ ਐਜ਼ it ਛੱਡ ਦੇਵਾਂਗੇ ਜੀ। ਹੁਣ ਆਪਾਂ ਜੋ ਸਾਗ ਦੇ ਵਿੱਚ ਬਾਕੀ ਸਮਾਨ ਪਾਉਣਾ ਹੈ, ਉਸ ਦੀ ਤਿਆਰੀ ਕਰ ਲਵਾਂਗੇ। ਜੋ ਤੁਸੀਂ ਦੇਖ ਰਹੇ ਹੋ, ਇਸ ਦੇ ਲਈ ਮੈਂ ਆਦਾ ਲੈ ਲਿਆ ਜੀ, ਤਿੰਨ ਗੱਠੀਆਂ ਮੈਂ ਲਸਣ ਦੀਆਂ ਲਈਆਂ ਨੇ ਅਤੇ ਪੰਦਰਾਂ ਤੋਂ ਅਠਾਰਾਂ ਹੀ ਜੀ ਮੈਂ ਹਰੀਆਂ ਮਿਰਚਾਂ ਵੀ ਇੱਥੇ ਲੈ ਲਈਆਂ ਸੀਗੀਆਂ। ਅਤੇ ਇਹਨਾਂ ਨੂੰ ਆਪਾਂ ਹੁਣ ਪਹਿਲਾਂ ਕੱਟ ਕੇ ਤਿਆਰ ਕਰਾਂਗੇ, ਫਿਰ ਇਹਨਾਂ ਨੂੰ ਧੋ ਕੇ ਇਹਨਾਂ ਨੂੰ ਗ੍ਰਾਈਂਡ ਕਰਕੇ ਸਾਗ ਦੇ ਵਿੱਚ ਐਡ ਕਰ ਦੇਵਾਂਗੇ। ਲਸਣ ਮੈਂ ਇੱਥੇ ਛਿੱਲਣਾ ਸਟਾਰਟ ਕਰ ਦਿੱਤਾ ਹੈ ਅਤੇ ਲਸਣ ਛਿੱਲ ਕੇ ਆਪਾਂ ਇਸ ਨੂੰ ਸਾਗ ਦੇ ਵਿੱਚ ਪਹਿਲਾਂ ਹੀ ਪਾ ਦੇਵਾਂਗੇ। ਵੈਸੇ ਤਾਂ ਕਈ ਕਈ ਲੋਕ ਇਸ ਨੂੰ ਤੜਕੇ ਦੇ ਵਿੱਚ ਵੀ ਪਾਉਂਦੇ ਆ, ਪਰ ਅਗਰ ਤੜਕੇ ਦੇ ਵਿੱਚ ਸਾਨੂੰ ਵੈਸੇ ਮਨ ਕਰੇ ਸੀ ਤਾਂ ਪਾ ਲਈਦਾ ਹੁੰਦਾ। ਵੈਸੇ ਤਾਂ ਆਪਾਂ ਜਿਹੜਾ ਅਦਰਕ, ਲਸਣ, ਮਿਰਚ ਹੈ ਉਹ ਕੱਚੇ ਸਾਗ ਦੇ ਨਾਲ ਹੀ ਰਿਝਾਈਦਾ ਹੈ। ਅਤੇ ਸਮਾਨ ਸਾਡਾ ਸਾਰਾ ਕੱਟ ਕੇ ਤਿਆਰ ਹੈ ਜੀ, ਜਿਵੇਂ ਤੁਸੀਂ ਦੇਖ ਹੀ ਰਹੇ ਹੋ। ਅਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਧੋ ਕੇ ਗ੍ਰਾਈਂਡ ਕਰ ਲੈਣਾ ਹੈ ਅਤੇ ਸਾਗ ਦੇ ਵਿੱਚ ਵੀ ਐਡ ਕਰ ਦੇਵਾਂਗੇ। ਅਤੇ ਅਦਰਕ ਲਸਣ ਸਾਡਾ ਗ੍ਰੈਂਡ ਹੋ ਚੁੱਕਿਆ ਸੀ ਅਤੇ ਜਿਹੜਾ ਸਾਡਾ ਸਾਗ ਸੀਗਾ ਇਹ ਵੀ ਜੀ, ਇਹਨੂੰ ਵੀ ਰਿੱਝਦੇ ਨੂੰ ਜੀ ਘੱਟ ਤੋਂ ਘੱਟ ਅੱਧਾ ਪੌਣਾ ਘੰਟਾ ਹੋ ਗਿਆ ਸੀਗਾ। ਸਾਗ ਆਪਾਂ ਜੀ ਕੁੱਕਰ ਦੇ ਵਿੱਚ ਦੋ ਵਜੇ ਪਾਇਆ ਸੀਗਾ ਅਤੇ ਜਿਹੜਾ ਆਪਣਾ ਸਾਗ ਸੀਗਾ ਉਹ ਸਵਾ ਚਾਰ ਜਾਂ ਸਾਢੇ ਚਾਰ ਵਜੇ ਦੇ ਕਰੀਬ ਬਣ ਕੇ ਤਿਆਰ ਹੋਇਆ ਸੀਗਾ। ਅਸੀਂ ਬਿਲਕੁਲ ਥੋੜ੍ਹਾ ਸਾਗ ਬਣਾਇਆ ਸੀ, ਤਾਂ ਵੀ ਸਾਡਾ ਸਾਗ ਬਣਨ ਦੇ ਵਿੱਚ ਦੋ ਜਾਂ ਢਾਈ ਘੰਟੇ ਜੀ ਲੱਗ ਹੀ ਗਏ ਆ। ਅਤੇ ਇਸ ਵਿੱਚ ਵੀ ਇੱਕ ਪੇਸ਼ੈਂਸ ਦਾ ਹੀ ਕੰਮ ਹੈ ਸਾਗ ਬਣਾਉਣਾ ਵੀ। ਅਗਰ ਤੁਸੀਂ ਜੁਆਇੰਟ ਫੈਮਿਲੀ ਲਈ ਸਾਗ ਵੀ ਬਣਾਉਂਦੇ ਤਾਂ ਉਸਨੂੰ ਵੀ ਰਿੱਝਣ ਦੇ ਲਈ ਤਿੰਨ ਤੋਂ ਚਾਰ ਘੰਟੇ ਆਮ ਲੱਗ ਹੀ ਜਾਂਦੇ ਆ। ਅਦਰਕ ਲਸਣ ਦਾ ਪੇਸਟ ਜੀ ਮੈਂ ਸਾਗ ਦੇ ਵਿੱਚ ਐਡ ਕਰ ਦਿੱਤਾ ਹੈ ਅਤੇ ਹੁਣ ਮੈਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਊਂਗੀ, ਜਿਵੇਂ ਤੁਸੀਂ ਦੇਖ ਹੀ ਰਹੇ ਹੋ। ਮਿਕਸ ਕਰਨ ਤੋਂ ਬਾਅਦ ਆਪਾਂ ਜਿਹੜਾ ਸਾਗ ਸਾਗ ਦਾ ਪਾਣੀ ਉਹ ਟਾਈਮ ਟਾਈਮ ਸਿਰ ਚੈੱਕ ਕਰਦੇ ਰਹਿਣਾ ਹੈ, ਕਿਉਂਕਿ ਅਗਰ ਸਾਗ ਸਾਰਾ ਪਾਣੀ ਪੀ ਜਾਵੇ ਤਾਂ ਸਾਨੂੰ ਸਾਗ ਦੇ ਵਿੱਚ ਦੁਬਾਰਾ ਪਾਣੀ ਗਰਮ ਕਰਕੇ ਪਾਉਣਾ ਪੈਂਦਾ ਹੈ।
ਜਿਵੇਂ ਮੈਂ ਤੁਹਾਨੂੰ ਇੱਥੇ ਦਿਖਾਈ ਰਹੀ ਹਾਂ। ਅਤੇ ਘੰਟਾ ਸਾਗ ਰਿਝਾਉਣ ਤੋਂ ਬਾਅਦ ਜਿਹੜਾ ਸਾਡਾ ਸਾਗ ਹੈ ਜੀ, ਇਸਦਾ ਪਾਣੀ ਜਿਹੜਾ ਕਿ ਖਤਮ ਹੋ ਗਿਆ ਸੀਗਾ, ਅਤੇ ਹੁਣ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਹੋਰ ਪਾਣੀ ਪਾਵਾਂਗੇ। ਜਦੋਂ ਵੀ ਅਗਰ ਤੁਸੀਂ ਸਾਗ ਦੇ ਵਿੱਚ ਅਲੱਗ ਤੋਂ ਪਾਣੀ ਪਾਉਂਦੇ ਹੋ ਤਾਂ ਇਹ ਗੱਲ ਦਾ ਖਾਸ ਧਿਆਨ ਰੱਖਣਾ ਕਿ ਜਿਹੜਾ ਪਾਣੀ ਹੈ ਉਹ ਗਰਮ ਕਰਕੇ ਹੀ ਪਾਉਣਾ ਹੈ। ਕਦੇ ਵੀ ਸਾਗ ਦੇ ਵਿੱਚ ਠੰਡਾ ਪਾਣੀ ਜੋ ਹੈ ਉਹ ਨਹੀਂ ਯੂਜ਼ ਕਰਨਾ। ਅਤੇ ਦੂਜੇ ਪਾਸੇ ਮੈਂ ਦੋ ਗਲਾਸ ਪਾਣੀ ਦੇ ਜੀ ਗਰਮ ਹੋਣ ਦੇ ਲਈ ਰੱਖ ਦਿੱਤੇ ਸੀਗੇ, ਅਤੇ ਹੁਣ ਜਦ ਤੱਕ ਪਾਣੀ ਨੂੰ ਬੋਇਲ ਆਉਂਦਾ ਹੈ ਉਦੋਂ ਤੱਕ ਆਪਾਂ ਇਸ ਦੀ ਵੇਟ ਕਰਾਂਗੇ ਅਤੇ ਉਸ ਤੋਂ ਬਾਅਦ ਹੀ ਆਪਾਂ ਇਸ ਨੂੰ ਸਾਗ ਦੇ ਵਿੱਚ ਐਡ ਕਰਾਂਗੇ। ਪੰਜ ਤੋਂ ਛੇ ਮਿੰਟ ਤੋਂ ਬਾਅਦ ਸਾਡਾ ਜਿਹੜਾ ਪਾਣੀ ਹੈ ਉਹ ਜੀ ਰਿੱਝ ਕੇ ਤਿਆਰ ਹੈ, ਅਤੇ ਹੁਣ ਆਪਾਂ ਇਸ ਨੂੰ ਸਾਗ ਦੇ ਵਿੱਚ ਐਡ ਕਰ ਦੇਵਾਂਗੇ। ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਪਾਣੀ ਮੈਂ ਸਾਗ ਦੇ ਵਿੱਚ ਪਾ ਦਿੱਤਾ ਹੈ ਅਤੇ ਹੁਣ ਆਪਾਂ ਇਸ ਨੂੰ ਮਿਕਸ ਕਰਨ ਤੋਂ ਬਾਅਦ ਦਸ ਤੋਂ ਪੰਦਰਾਂ ਮਿੰਟ ਲਈ ਛੱਡ ਦੇਵਾਂਗੇ ਰਿੱਝਣ ਦੇ ਲਈ। ਉਸ ਤੋਂ ਬਾਅਦ ਹੀ ਆਪਾਂ ਇਸ ਨੂੰ ਚੈੱਕ ਕਰਾਂਗੇ, ਅਤੇ ਅਗਰ ਤੁਹਾਨੂੰ ਲੱਗਦਾ ਹੋਇਆ ਕਿ ਇਸ 'ਚ ਪਾਣੀ ਦੀ ਕਮੀ ਹੈ ਤਾਂ ਫਿਰ ਤੁਸੀਂ ਪਾਣੀ ਪਾ ਸਕਦੇ ਹੋ, ਅਗਰ ਨਹੀਂ ਲੱਗਦਾ ਹੋਇਆ ਤਾਂ ਪਾਣੀ ਸਕਿਪ ਕਰ ਦਿਓ। ਅਤੇ ਫਿਰ ਮੈਂ ਵੀਹ ਮਿੰਟ ਤੋਂ ਬਾਅਦ ਜਿਹੜਾ ਆਪਣਾ ਸਾਗ ਹੈ ਜੀ ਉਹ ਚੈੱਕ ਕਰ ਰਹੀ ਸੀਗੀ, ਅਤੇ ਮੈਨੂੰ ਹਜੇ ਵੀ ਇਸ ਦੇ ਵਿੱਚ ਪਾਣੀ ਦੀ ਕਮੀ ਲੱਗ ਰਹੀ ਸੀਗੀ, ਅਤੇ ਮੈਂ ਪਹਿਲਾਂ ਹੀ ਦੂਜੇ ਪਾਸੇ ਜਿਹੜਾ ਪਾਣੀ ਸੀਗਾ ਉਹ ਬੋਇਲ ਹੋਣ ਲਈ ਰੱਖ ਦਿੱਤਾ ਸੀਗਾ, ਅਤੇ ਪਾਣੀ ਵੀ ਆਪਣਾ ਬੋਇਲ ਹੋ ਕੇ ਜੀ ਰੈਡੀ ਸੀਗਾ, ਅਤੇ ਆਪਾਂ ਇਹ ਵੀ ਹੁਣ ਸਾਗ ਦੇ ਵਿੱਚ ਪਾ ਦਿੱਤਾ ਸੀ ਅਤੇ ਸਾਗ ਨੂੰ ਬਣਨ ਦੇ ਲਈ ਛੱਡ ਦਿੱਤਾ ਸੀ। ਸਾਗ ਨੂੰ ਰਿੱਝਦੇ ਹੋਏ ਜੀ ਇੱਕ ਤੋਂ ਸਵਾ ਘੰਟਾ ਹੋ ਚੁੱਕਿਆ ਸੀਗਾ ਅਤੇ ਅਜੇ ਵੀ ਜਿਹੜਾ ਸਾਡਾ ਸਾਗ ਸੀਗਾ ਜੀ ਉਹ ਤਿਆਰ ਨਹੀਂ ਸੀਗਾ, ਅਤੇ ਆਪਾਂ ਇਸ ਨੂੰ ਪਕਾ ਰਹੇ ਹਾਂ। ਅਤੇ ਚਲੋ ਜਦ ਤੱਕ ਪੱਕਦਾ ਹੈ, ਸਾਗ ਨੂੰ ਦੋ ਤੋਂ ਢਾਈ ਘੰਟਾ ਰਿਝਾਉਣ ਤੋਂ ਬਾਅਦ ਜਿਹੜਾ ਸਾਡਾ ਸਾਗ ਹੈ ਜੀ ਉਹ ਬਣ ਕੇ ਤਿਆਰ ਸੀਗਾ, ਤੁਸੀਂ ਦੇਖ ਹੀ ਸਕਦੇ ਹੋ। ਹੁਣ ਜੋ ਸਾਡਾ ਸਾਗ ਹੈ ਜੀ ਉਹ ਘੋਟਣੇ ਦੇ ਲਈ ਤਿਆਰ ਹੈ। ਸਾਗ ਘੋਟਣ ਦੇ ਲਈ ਤੁਸੀਂ ਮੱਕੀ ਦੇ ਆਟੇ ਦਾ ਵੀ ਯੂਜ਼ ਕਰ ਸਕਦੇ ਹੋ ਜਾਂ ਫਿਰ ਤੁਸੀਂ ਇਹਦੇ ਲਈ ਬੇਸਣ ਦਾ ਵੀ ਯੂਜ਼ ਕਰ ਸਕਦੇ ਹੋ। ਮੈਂ ਮੱਕੀ ਦੇ ਆਟੇ ਦਾ ਯੂਜ਼ ਕਰ ਰਹੀ ਹਾਂ। ਮੈਂ ਡੋਂਗੇ ਦੇ ਵਿੱਚ ਇੱਕ ਗਲਾਸ ਪਾਣੀ ਦਾ ਲੈ ਲਿਆ, ਜੋ ਕਿ ਕੋਸਾ ਪਾਣੀ ਹੈ, ਅਤੇ ਇਸ ਵਿੱਚ ਇੱਕ ਛੋਟੀ ਕੌਲੀ ਹੀ ਮੱਕੀ ਦਾ ਆਟਾ ਲਿਆ ਹੈ। ਤੁਸੀਂ ਵੈਸੇ ਇਸ ਨੂੰ ਸਿੱਧਾ ਵੀ ਸਾਗ ਦੇ ਵਿੱਚ ਐਡ ਕਰਕੇ ਘੋਟ ਸਕਦੇ ਹੋ, ਪਰ ਅਗਰ ਆਪਾਂ ਇਸ ਨੂੰ ਪਾਣੀ ਦੇ ਵਿੱਚ ਮਿਕਸ ਕਰਕੇ ਸਾਗ ਦੇ ਵਿੱਚ ਐਡ ਕਰਕੇ ਘੋਟਦੇ ਹਾਂ ਤਾਂ ਜਿਹੜੀਆਂ ਸਾਗ ਦੇ ਵਿੱਚ ਗੁਠਲੀਆਂ ਹੈ ਮੱਕੀ ਦੇ ਆਟੇ ਦੀਆਂ ਉਹ ਨਹੀਂ ਬਣਦੀਆਂ। ਅਤੇ ਇਹ ਪੂਰੀ ਤੁਹਾਡੀ ਚੋਇਸ ਹੈ ਕਿ ਤੁਸੀਂ ਸਿੱਧਾ ਆਟਾ ਸਾਗ ਦੇ ਵਿੱਚ ਪਾ ਕੇ ਸਾਗ ਘੋਟਣਾ ਚਾਹੁੰਦੇ ਹੋ ਜਾਂ ਉਸਨੂੰ ਪਾਣੀ ਵਿੱਚ ਮਿਕਸ ਕਰਕੇ। ਅਤੇ ਆਟਾ ਜਿਹੜਾ ਸਾਡਾ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਮੈਂ ਫੈਂਟ ਕੇ ਤਿਆਰ ਕਰ ਲਿਆ ਸੀਗਾ। ਉਸ ਤੋਂ ਬਾਅਦ ਆਪਾਂ ਇਸ ਨੂੰ ਸਾਗ ਦੇ ਵਿੱਚ ਐਡ ਕਰਕੇ ਇਸ ਨੂੰ ਪਹਿਲਾਂ ਕੜਛੀ ਦੇ ਨਾਲ ਰਲਾਵਾਂਗੇ, ਇਸ ਤੋਂ ਬਾਅਦ ਹੀ ਇਸ ਨੂੰ ਘੋਟ ਕੇ ਤਿਆਰ ਕਰਾਂਗੇ। ਆਟਾ ਆਪਾਂ ਸਾਰਾ ਪਾ ਦਿੱਤਾ ਹੈ ਜੀ, ਅਤੇ ਹੁਣ ਆਪਾਂ ਇਸ ਨੂੰ ਕੜਛੀ ਦੇ ਨਾਲ ਮਿਕਸ ਕਰ ਰਹੇ ਹਾਂ। ਕੜਛੀ ਦੇ ਨਾਲ ਮਿਕਸ ਕਰਨ ਤੋਂ ਬਾਅਦ ਹੀ ਆਪਾਂ ਇਸ ਨੂੰ ਘੋਟਣੀ ਦੇ ਨਾਲ ਘੋਟ ਕੇ ਤਿਆਰ ਕਰਾਂਗੇ।
ਹੁਣ ਸੀ ਜੀ ਟਾਈਮ ਸਾਗ ਨੂੰ ਘੋਟਣ ਦਾ, ਇਸ ਲਈ ਮੈਂ ਕੁੱਕਰ ਦੇ ਆਲੇ ਦੁਆਲੇ ਕੱਪੜਾ ਲਗਾ ਲਿਆ ਹੈ ਤਾਂ ਕਿ ਜਿਹੜਾ ਆਪਣਾ ਪੈਰ ਆ ਉਹ ਨਾ ਜਲੇ। ਅਤੇ ਪੈਰ ਆਪਣੇ ਲਗਾਉਣ ਤੋਂ ਬਾਅਦ ਆਪਾਂ ਇਸ ਨੂੰ ਚੰਗੀ ਤਰ੍ਹਾਂ ਘੋਟ ਕੇ ਤਿਆਰ ਕਰ ਲਵਾਂਗੇ। ਜਿੰਨਾ ਵਧੀਆ ਸਾਗ ਤੁਸੀਂ ਘੋਟੋਗੇ, ਉਨਾ ਹੀ ਵਧੀਆ ਜਿਹੜਾ ਸਾਡਾ ਸਾਗ ਹੈ ਉਹ ਬਣ ਕੇ ਤਿਆਰ ਹੋਊਗਾ। ਅਤੇ ਸਾਗ ਨੂੰ ਘੋਟਣ ਦੇ ਵਿੱਚ ਵੀ ਮੈਨੂੰ ਤਕਰੀਬਨ ਦਸ ਤੋਂ ਪੰਦਰਾਂ ਮਿੰਟ ਲੱਗ ਗਏ ਸੀਗੇ। ਅਤੇ ਤੁਸੀਂ ਵੀ ਇਸ ਨੂੰ ਬਹੁਤ ਹੀ ਪੇਸ਼ੈਂਸਲੀ ਘੋਟਣਾ ਹੈ, ਜਿਵੇਂ ਤੁਸੀਂ ਦੇਖ ਹੀ ਰਹੇ ਹੋ। ਸਾਗ ਸਾਡਾ ਘੋਟਿਆ ਗਿਆ ਸੀਗਾ ਅਤੇ ਹੁਣ ਆਪਾਂ ਘੋਟਣ ਤੋਂ ਬਾਅਦ ਵੀ ਸਾਗ ਨੂੰ ਦਸ ਮਿੰਟ ਸੇਕ ਲਗਵਾਵਾਂਗੇ, ਕਿਉਂਕਿ ਆਪਾਂ ਇਸ ਦੇ ਵਿੱਚ ਮੱਕੀ ਦਾ ਆਟਾ ਐਡ ਕਰਿਆ ਹੋਇਆ ਹੈ, ਇਸ ਕਰਕੇ ਆਪਾਂ ਇਸ ਨੂੰ ਦਸ ਮਿੰਟ ਹੋਰ ਸੇਕ ਲਗਵਾਵਾਂਗੇ। ਦਸ ਮਿੰਟ ਸੇਕ ਲਗਵਾਉਣ ਤੋਂ ਬਾਅਦ ਆਪਾਂ ਜਿਹੜਾ ਸਾਗ ਨੂੰ ਤੜਕਾ ਲਗਾਵਾਂਗੇ ਅਤੇ ਤੜਕਾ ਆਪਾਂ ਸਿਰਫ ਜਿੰਨਾ ਕੁ ਆਪਾਂ ਸਾਗ ਹੁਣ ਖਾਣਾ ਆਪਾਂ ਉਨੇ ਕੁ ਨੂੰ ਹੀ ਲਗਾਵਾਂਗੇ। ਜੋ ਬਾਕੀ ਸਾਗ ਬਚੂਗਾ ਉਸਨੂੰ ਆਪਾਂ ਦੂਸਰੇ ਦਿਨ ਤੜਕਾ ਲਗਾਵਾਂਗੇ, ਕਿਉਂਕਿ ਬਾਸੇ ਸਾਗ ਨੂੰ ਜਦੋਂ ਆਪਾਂ ਤੜਕਾ ਲਗਾ ਕੇ ਖਾਂਦੇ ਹਾਂ ਤਾਂ ਉਸਦਾ ਜਿਹੜਾ ਟੇਸਟ ਹੈ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਇੱਕ ਕੜਛੀ ਮੈਂ ਤੇਲ ਦੀ ਪਾਈ ਸੀ ਅਤੇ ਉਸ ਦੇ ਵਿੱਚ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਪਾ ਕੇ ਚੰਗੀ ਤਰ੍ਹਾਂ ਭੁੰਨ ਕੇ ਤਿੰਨ ਤੋਂ ਚਾਰ ਕੜਛੀਆਂ ਸਾਗ ਆਪਣਾ ਐਡ ਕਰਤਾ ਸੀਗਾ, ਕਿਉਂਕਿ ਜਦੋਂ ਆਪਾਂ ਸਾਗ ਨੂੰ ਤੜਕਾ ਲਗਾਉਣਾ ਹੈ ਉਦੋਂ ਵੀ ਆਪਾਂ ਇਸ ਨੂੰ ਪੰਜ ਤੋਂ ਦਸ ਮਿੰਟ ਲਈ ਸੇਕ ਲਗਵਾਉਣਾ ਹੈ ਤੜਕਾ ਲਗਾਉਣ ਤੋਂ ਬਾਅਦ, ਤਾਂ ਹੀ ਸਾਡਾ ਜਿਹੜਾ ਸਾਗ ਹੈ ਉਹ ਵਧੀਆ ਬਣ ਕੇ ਤਿਆਰ ਹੋਊਗਾ। ਅਤੇ ਤਕਰੀਬਨ ਚਾਰ ਤੋਂ ਪੰਜ ਮਿੰਟ ਸਾਗ ਨੂੰ ਜਿਹੜਾ ਸੇਕ ਲੱਗ ਚੁੱਕਿਆ ਸੀਗਾ ਅਤੇ ਆਪਾਂ ਥੋੜ੍ਹੀ ਹੋਰ ਵੇਟ ਕਰਾਂਗੇ। ਦਸ ਮਿੰਟ ਸਾਗ ਨੂੰ ਲਗਾਤਾਰ ਚਲਾਉਣ ਤੋਂ ਬਾਅਦ ਜਿਹੜਾ ਸਾਡਾ ਸਾਗ ਸੀਗਾ ਜੀ ਉਹ ਬਣ ਕੇ ਤਿਆਰ ਸੀਗਾ। ਤੁਸੀਂ ਆਪੇ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਇਆ ਸੀਗਾ। ਸਾਗ ਆਪਣਾ ਪੂਰੀ ਤਰ੍ਹਾਂ ਤਿਆਰ ਸੀਗਾ ਅਤੇ ਹੁਣ ਆਪਾਂ ਬਣਾ ਕੇ ਤਿਆਰ ਕਰਾਂਗੇ ਜੀ ਮੱਕੀ ਦੀ ਰੋਟੀ। ਮੱਕੀ ਦੀ ਰੋਟੀ ਬਣਾਉਣ ਦੇ ਲਈ ਆਪਾਂ ਪਰਾਤ ਦੇ ਵਿੱਚ ਆਟਾ ਲੈ ਲਿਆ ਅਤੇ ਇਸ ਨੂੰ ਅੱਧੇ ਆਟੇ ਨੂੰ ਹੀ ਗਿੱਲਾ ਕਰਕੇ ਚੰਗੀ ਤਰ੍ਹਾਂ ਮਲਾਂਗੇ। ਅਤੇ ਮੱਕੀ ਦੀ ਰੋਟੀ ਬਣਾਉਣ ਦੇ ਲਈ ਆਪਾਂ ਨੂੰ ਕੋਸੇ ਪਾਣੀ ਦੀ ਜ਼ਰੂਰਤ ਹੁੰਦੀ ਹੈ, ਇਸ ਕਰਕੇ ਆਪਾਂ ਥੋੜ੍ਹਾ ਕੋਸਾ ਪਾਣੀ ਲੈ ਲਿਆ ਹੈ। ਆਟੇ ਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਲ ਕੇ ਤਿਆਰ ਕਰਾਂਗੇ। ਜਿਵੇਂ ਤੁਸੀਂ ਦੇਖ ਹੀ ਸਕਦੇ ਹੋ, ਇਸ ਨੂੰ ਆਪਾਂ ਚੰਗੀ ਤਰ੍ਹਾਂ ਮਲਣਾ ਹੈ। ਜਿੰਨਾ ਵਧੀਆ ਆਪਾਂ ਆਟਾ ਮਲਾਂਗੇ ਉਨੀ ਵਧੀਆ ਆਪਣੀ ਰੋਟੀ ਬਣੂਗੀ, ਯਾਨੀ ਕਿ ਉਹ ਟੁੱਟੂਗੀ ਨਹੀਂ ਅਗਰ ਆਟਾ ਵਧੀਆ ਮਲਿਆ ਹੋਊਗਾ। ਅਤੇ ਅਤੇ ਰੋਟੀ ਵਧੀਆ ਬਣਨ ਦੇ ਲਈ ਆਪਣਾ ਜਿਹੜਾ ਆਟਾ ਹੈ ਉਹ ਵੀ ਵਧੀਆ ਹੋਣਾ ਚਾਹੀਦਾ, ਆਟਾ ਜੁੜਦਾ ਹੋਣਾ ਚਾਹੀਦਾ ਹੈ। ਅਗਰ ਤੁਹਾਡਾ ਆਟਾ ਨਾ ਜੁੜਦਾ ਹੋਵੇ, ਆਟਾ ਟੁੱਟੀ ਜਾਵੇ, ਤਾਂ ਤੁਸੀਂ ਇਸ ਦੇ ਵਿੱਚ ਥੋੜ੍ਹਾ ਜਿਹਾ ਕਣਕ ਦਾ ਆਟਾ ਵੀ ਐਡ ਕਰ ਸਕਦੇ ਹੋ। ਉਸ ਦੇ ਨਾਲ ਕੀ ਹੋਊਗਾ, ਜਿਹੜੀ ਤੁਹਾਡੀ ਰੋਟੀ ਹੋਊਗੀ ਉਹ ਟੁੱਟੂਗੀ ਨਹੀਂ। ਬਟ ਆਪਣਾ ਜੋ ਆਟਾ ਸੀਗਾ ਇਹ ਬਹੁਤ ਵਧੀਆ ਸੀਗਾ, ਇਹ ਬਿਲਕੁਲ ਵੀ ਟੁੱਟ ਨਹੀਂ ਰਿਹਾ ਸੀਗਾ, ਬਹੁਤ ਵਧੀਆ ਜੁੜ ਰਿਹਾ ਸੀਗਾ। ਅਤੇ ਆਪਾਂ ਇਸ ਨੂੰ ਹੌਲੀ ਹੌਲੀ ਮਲ ਕੇ ਇਸ ਦੀਆਂ ਮੱਕੀ ਦੀਆਂ ਰੋਟੀਆਂ ਬਣਾ ਕੇ ਤਿਆਰ ਕਰਾਂਗੇ। ਆਟੇ ਨੂੰ ਹਲਕੇ ਹਲਕੇ ਹੱਥਾਂ ਦੇ ਨਾਲ ਮਲ ਕੇ ਥੋੜ੍ਹਾ ਥੋੜ੍ਹਾ ਪਾਣੀ ਦੀ ਯੂਜ਼ ਕਰਕੇ ਆਪਾਂ ਆਟੇ ਨੂੰ ਬਾਈਂਡ ਕਰ ਲਿਆ ਹੈ। ਅਤੇ ਹੁਣ ਆਪਾਂ ਇਸ ਦੀ ਜਿਹੜੀ ਰੋਟੀ ਆ ਉਹ ਬਣਾ ਕੇ ਤਿਆਰ ਕਰਾਂਗੇ। ਅਤੇ ਆਟਾ ਮਲਿਆ ਗਿਆ, ਆਟਾ ਸਾਡਾ ਤਿਆਰ ਸੀਗਾ ਅਤੇ ਹੁਣ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਆਟਾ ਲੈ ਕੇ ਪਹਿਲਾਂ ਤਾਂ ਇਸ ਦੀ ਜਿਹੜਾ ਕਿ ਉਹ ਪੇੜਾ ਕਰਾਂਗੇ ਬਹੁਤ ਹੀ ਹਲਕੇ ਹੱਥਾਂ ਨਾਲ। ਅਤੇ ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਤੁਸੀਂ ਅਗਰ ਪਹਿਲੀ ਵਾਰ ਮੱਕੀ ਦੀ ਰੋਟੀ ਬਣਾ ਰਹੇ ਤਾਂ ਕੋਸ਼ਿਸ਼ ਕਰਿਓ ਜਿਹੜਾ ਪੇੜਾ ਹੈ ਬਿਲਕੁਲ ਛੋਟਾ ਹੀ ਲਿਓ, ਕਿਉਂਕਿ ਅਗਰ ਤੁਸੀਂ ਜ਼ਿਆਦਾ ਬੜਾ ਪੇੜਾ ਲੈ ਲਓਗੇ ਤਾਂ ਜਿਹੜੀ ਤੁਹਾਡੀ ਰੋਟੀ ਆ ਟੁੱਟ ਜੂਗੀ। ਇਸ ਕਰਕੇ ਆਪਾਂ ਮੈਂ ਤਾਂ ਬਿਲਕੁਲ ਮੀਡੀਅਮ ਸਾਈਜ਼ ਦਾ ਹੀ ਪੇੜਾ ਲੈ ਰਹੀ ਹਾਂ, ਨਾ ਤਾਂ ਮੈਂ ਜ ਬਹੁਤਾ ਜ਼ਿਆਦਾ ਆਟਾ ਲਿਆ ਅਤੇ ਨਾ ਹੀ ਬਹੁਤਾ ਛੋਟਾ। ਅਤੇ ਪਾਣੀ ਦੇ ਹੱਥ ਦੇ ਨਾਲ ਸਭ ਤੋਂ ਪਹਿਲਾਂ ਆਪਾਂ ਇਸ ਦੀ ਕੰਘੀ ਕਰਾਂਗੇ, ਜਿਸ ਨੂੰ ਆਪਾਂ ਲੋਈ ਵੀ ਕਹਿ ਦਿੰਦੇ ਹਾਂ। ਅਤੇ ਲੋਈ ਕਰਨ ਤੋਂ ਬਾਅਦ ਹੀ ਆਪਾਂ ਇਸ ਨੂੰ ਹੌਲੀ ਹੌਲੀ ਹੱਥ ਦੇ ਨਾਲ ਹੀ ਵਧਾਵਾਂਗੇ ਅਤੇ ਹਲਕੇ ਹਲਕੇ ਪਾਣੀ ਦੇ ਹੱਥਾਂ ਨਾਲ। ਅਗਰ ਆਟਾ ਤੁਹਾਡੇ ਹੱਥਾਂ ਨੂੰ ਚਿਪਕੇ ਤਾਂ ਤੁਸੀਂ ਥੋੜ੍ਹਾ ਜਿਹਾ ਹੱਥਾਂ ਦੇ ਉੱਤੇ ਵੀ ਪਾਣੀ ਲਗਾ ਲਿਓ। ਅਤੇ ਆਪਣਾ ਆਪਣੀ ਜਿਹੜੀ ਲੋਈ ਸੀਗੀ ਉਹ ਤਿਆਰ ਸੀਗੀ ਅਤੇ ਅਤੇ ਆਪਾਂ ਹੁਣ ਇਸ ਦੀ ਜਿਹੜੀ ਰੋਟੀ ਬਣਾ ਕੇ ਉਹ ਤਿਆਰ ਕਰਾਂਗੇ। ਤੁਸੀਂ ਇਸ ਨੂੰ ਬਿਲਕੁਲ ਹੀ ਹਲਕੇ ਹੱਥਾਂ ਦੇ ਨਾਲ ਹੀ ਵਧਾਉਣਾ ਹੈ, ਕਿਉਂਕਿ ਇਹ ਜੋ ਰੋਟੀ ਮੱਕੀ ਦੀ ਹੁੰਦੀ ਹੈ ਬਹੁਤ ਜਲਦੀ ਟੁੱਟ ਜਾਂਦੀ ਹੈ। ਅਤੇ ਅਗਰ ਹੱਥ ਨੂੰ ਚਿਪਕਦੀ ਹੋਵੇ ਤਾਂ ਨਾਲ ਦੀ ਨਾਲ ਥੋੜ੍ਹਾ ਜਿਹਾ ਤੁਸੀਂ ਪਾਣੀ ਦਾ ਯੂਜ਼ ਵੀ ਕਰ ਸਕਦੇ ਹੋ, ਆਪਣੇ ਹੱਥਾਂ 'ਤੇ ਪਾਣੀ ਲਗਾ ਸਕਦੇ ਹੋ ਜਾਂ ਫਿਰ ਆਟੇ ਦੇ ਦੋਨਾਂ ਪਾਸੇ ਵੀ ਪਾਣੀ ਲਗਾ ਕੇ ਇਸ ਨੂੰ ਬਣਾ ਸਕਦੇ ਹੋ। ਪਹਿਲੀ ਰੋਟੀ ਆਪਣੀ ਬਣ ਕੇ ਤਿਆਰ ਸੀਗੀ ਅਤੇ ਆਪਾਂ ਇਸ ਨੂੰ ਤਵੇ 'ਤੇ ਪਾ ਦਿੱਤਾ ਸੀਗਾ ਅਤੇ ਇਸ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਰਾੜ ਕੇ ਤਿਆਰ ਕਰਾਂਗੇ, ਜਿਵੇਂ ਤੁਸੀਂ ਦੇਖ ਹੀ ਸਕਦੇ ਹੋ। ਆਪਣੀ ਰੋਟੀ ਇੱਕ ਪਾਸੇ ਤੋਂ ਸੇਕ ਕੇ ਤਿਆਰ ਸੀਗੀ ਅਤੇ ਆਪਾਂ ਹੁਣ ਇਸ ਨੂੰ ਦੂਸਰੇ ਪਾਸੇ ਪਲਟ ਕੇ ਇਸ ਨੂੰ ਦੂਜੇ ਪਾਸੇ 'ਤੇ ਵੀ ਸੇਕ ਲਵਾਂਗੇ ਅਤੇ ਗੈਸ ਦੀ ਫਲੇਮ ਨੂੰ ਵੀ ਆਪਾਂ ਫੁੱਲ ਕਰ ਲਵਾਂਗੇ। ਰੋਟੀ ਆਪਾਂ ਬਦਲ ਦਿੱਤੀ ਸੀਗੀ, ਜਿਵੇਂ ਤੁਸੀਂ ਦੇਖ ਹੀ ਸਕਦੇ ਹੋ। ਜਦੋਂ ਤੱਕ ਸਾਡੀ ਜਿਹੜੀ ਰੋਟੀ ਹੈ ਦੂਜੇ ਪਾਸੇ 'ਤੇ ਬਣਦੀ, ਉਦੋਂ ਤੱਕ ਆਪਾਂ ਇੱਕ ਹੋਰ ਰੋਟੀ ਤੁਹਾਨੂੰ ਬਣਾ ਕੇ ਤਿਆਰ ਕਰਕੇ ਦਿਖਾ ਦਿੰਦੇ ਹਾਂ। ਇੱਕ ਉਸੇ ਤਰ੍ਹਾਂ ਜਿੰਨਾ ਕੁ ਤੁਸੀਂ ਜਿਹੜਾ ਪੇੜਾ ਹੈਂਡਲ ਕਰ ਸਕੋ ਉਨਾ ਕੁ ਪੇੜਾ ਲੈਣਾ ਹੈ ਅਤੇ ਇਸ ਦੀ ਸਭ ਤੋਂ ਪਹਿਲਾਂ ਇਸ ਨੂੰ ਚੰਗੀ ਤਰ੍ਹਾਂ ਮਲਣਾ ਹੈ ਅਤੇ ਮਲਣੇ ਤੋਂ ਬਾਅਦ ਹੀ ਇੱਕ ਗਿੱਲੇ ਹੱਥ ਦੇ ਨਾਲ ਇਸ ਦੀ ਜੋ ਲੋਈ ਹੈ ਜਾਂ ਕੰਘੀ ਹੈ ਉਹ ਕਰਨੀ ਹੈ। ਉਸ ਤੋਂ ਬਾਅਦ ਹੀ ਹਲਕੇ ਹਲਕੇ ਹੱਥਾਂ ਦੇ ਨਾਲ ਰੋਟੀ ਬਣਾਉਣੀ ਹੈ।
ਇਸੇ ਤਰ੍ਹਾਂ ਸਾਡੀ ਮੱਕੀ ਦੀ ਦੂਜੀ ਰੋਟੀ ਵੀ ਬਣ ਕੇ ਤਿਆਰ ਸੀਗੀ, ਜੋ ਕਿ ਫੁੱਲ ਵੀ ਗਈ ਸੀਗੀ, ਅਤੇ ਆਪਣਾ ਸਾਗ ਵੀ ਬਣ ਕੇ ਤਿਆਰ ਸੀਗਾ। ਅਤੇ ਆਪਾਂ ਇਹ ਸੀਜ਼ਨ ਦਾ ਪਹਿਲਾ ਪਹਿਲੀ ਵਾਰ ਦਾ ਸਾਗ ਬਣਾਇਆ ਸੀਗਾ, ਜੋ ਕਿ ਬਣ ਕੇ ਬਹੁਤ ਵਧੀਆ ਤਿਆਰ ਹੋਇਆ ਸੀਗਾ। ਅਤੇ ਤੁਸੀਂ ਵੀ ਘਰ ਬਣਾ ਕੇ ਜ਼ਰੂਰ ਦੇਖਿਓ। ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। Thank you.